ਲਓ ਮਿੱਤਰੋ, ਵੇਟ ਨਾਲ ਲੈਗ ਲੱਗਣ ਲੱਗੀ ਹੈ, ਪੈਣਗੇ ਪੜਾਕੇ ਤੇ ਤੁਸੀਂ ਸਾਡੇ ਨਾਲ ਲਾਇਓ ਜੀ, ਠੀਕ ਹੈ? ਆ ਜਾਓ ਓਏ। ਕੱਛ ਚਲੋ ਕੱਛ। ਪੈਂਦੀ ਠੰਡ ਕਿ ਮੀਂਹ ਪੈਂਦਾ? ਨੇਰੇ ਵੀ ਆਉਗੇ ਓਏ। ਚਲੋ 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 ਚਲੋ, ਲਾਓ ਰੇ ਜਿਹੜੇ ਰਹਿ ਗਏ, ਬੈਠਣਾ ਨੀ ਗਾ। ਹਾਂ, ਇੱਧਰ ਆਇਓ ਇੱਧਰ। ਹਾਂ, ਇੱਥੇ ਇੱਥੇ ਮੀਂਹ ਪੈਂਦਾ। ਚਲੋ ਚਲੋ ਚਲੋ, ਰਹਿ ਗਏ ਤੁਸੀਂ। ਤੂੰ ਰਹਿਣ ਦੇ, ਤੂੰ ਖਾਲੀ ਜੰਪ ਲਾ ਜੀ, ਚੱਲ। ਜਿਹਨੂੰ ਬਾਹਲੀ ਗਰਮੀ ਲੱਗਦੀ ਹੈ ਨਾ, ਜਿਹਨੂੰ ਬਾਹਲੀ ਗਰਮੀ ਲੱਗਦੀ ਹੈ, ਉਹ ਇੱਥੇ ਆਇਓ, ਏਸੀ ਲੱਗੇ ਹੋਏ ਵੱਡੇ।
ਅਜੇ ਆਪੋ ਤਾਂ ਲੱਗੇ ਨਹੀਂ ਆ ਪਿਠਾ ਜਾਣੀ ਹੈ।
ਬਸ
ਨਹੀਂ।
ਆ ਇੱਧਰ ਨੂੰ ਆਇਓ, ਇੱਧਰ ਨੂੰ, ਇੱਥੇ ਰੈਸਟ ਕਰ ਲਓ ਮਾੜੀ ਜੀ। ਤੀਜਾ ਸੈੱਟ ਫੇਰ ਲਾਉਣੇ ਆ।
ਆ ਗਿਆ ਕਾਸ ਲੱਗੀ
ਉਹ ਕਾਲਸ ਛੱਡ ਤੂੰ, ਇਹ ਮਿੱਟੀ ਨਾਲ ਮਿੱਟੀ ਹੋ ਕੇ ਜਾਂਦੇ ਰੋਜ਼, ਘਰ ਦੇ ਵੀ ਰੋਜ਼ ਕਹਿੰਦੇ।
ਹੁਣ ਛਾਲ ਲੱਗੇ ਜਿਮ ਦੇ ਜਿਮ ਦੇ ਛਾਲ ਕੱਲ ਵਾਲੇ ਡੈਡੀ ਨੂੰ ਪੁੱਛਣਾ ਕੀ ਹਾਲ ਸੀ, ਉਹਨੇ ਦੇਖਿਆ ਸੀਗਾ ਕੱਲ, ਦੇਖਿਆ ਸੀ ਉਹਨੇ, ਮੇਰੀ ਮੰਮਾ ਨੂੰ ਦੱਸੀ ਜਾਂਦਾ ਸੀ ਮੈਂ।
ਕੱਲ ਬਹੁਤ ਮਿੱਟੀ ਲੱਗੀ ਸੀ। ਪਾਣੀ ਪੀ ਲਓ। ਪੰਦਰਾਂ ਵਾਲੀ ਕਿੱਥੇ ਆਏ? ਹੋ ਲਿਆ
ਥੱਕ ਹੀ ਗਏ, ਲੈ ਕੇ ਨਹੀਂ ਆਉਂਦੇ।
ਲਿਆ। ਹੁਣ ਤਾਂ ਮੀਂਹ ਪੈਣ ਲੱਗਿਆ,
ਇਹਦਾ ਸੌ ਰੁਪਿਆ ਕੈਂਸਲ ਹੈ, ਰਹਿ ਗਿਆ ਫੇਰ।
ਕੈਂਸਲ ਹੋ ਗਿਆ
ਅੱਜ ਤੋਂ ਫੇਰ ਸਟਾਰਟ ਹੋਊਗਾ।
ਦੁਬਾਰਾ ਤੋਂ। ਲੈ ਵੀ ਜਿੰਨਾ ਪਹਿਲਾਂ ਵੇਟ ਲਾਇਆ ਸੀਗਾ ਥੋੜਾ ਥੋੜਾ ਵਧਾ ਲਿਓ।
ਬਲਜੀਤ ਦਾ ਵੀ ਕੈਂਸਲ ਆ, ਉਹਦਾ ਵੀ ਕੈਂਸਲ ਆ।
ਪੰਜ ਵਾਲੇ ਸਾਢੇ ਸੱਤ ਤੇ, ਸਾਢੇ ਸੱਤ ਵਾਲੇ ਦਸ ਤੇ, ਠੀਕ ਹੈ? ਆਜੋ ਫਿਰ। ਆਏ ਹਾਏ, ਹਾਏ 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 ਹਾਏ।
ਚਲੋ ਪਾਸੇ।
ਆਜਾ
ਚੱਲ ਓਏ ਹਰਮਨ, ਚੱਲ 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 ਮਾਸਟਰ ਫੜਾਈ।
ਹਰਮਨ।
ਆਇਓ ਯਾਰ, ਆਇਓ ਤੁਸੀਂ ਪਈਆ ਪਾਸੇ।
ਉਹ ਐਂ ਜੇ ਮਾਰ ਦਿੰਦੇ ਆ।
ਪੰਜ ਵਾਲੀ ਪਈਆ ਹੋਵੇ।
ਚਲੋ ਖੜੇ ਕਦੋਂ ਆ?
ਵੇਟ ਪਿਆ ਦਾ ਯਾਰ। ਆ ਦਸ ਵਾਲਾ ਲਵਾਉਣੀ ਤਾਂ ਕਿਸੇ ਨੇ, ਉਹ ਦਸ ਵਾਲੀ ਲਾਈ
ਸੌਲੀ ਧਿਆਨ ਨਾਲ। ਦਸ ਹੀ ਲਾਓ।
ਕੁੜੀਆਂ ਦੇ ਗੇੜੇ ਲਵਾਓ ਦੂਜੂ ਲਾਓ, ਜਿਵੇਂ ਆਪਾਂ ਲਵਾਉਣੇ ਹੁੰਦੇ ਆਏ ਦੀ ਆਏ ਤਿੰਨ ਚਾਰ ਗੇੜੇ।
ਟਾਇਰ ਕੱਢ ਕੇ ਲਿਆਓ, ਟਾਇਰ ਟਾਇਰ ਪਿਆ ਅੰਦਰ ਲੈ ਜਾਓ, ਟਾਇਰ ਲੈ ਕੇ ਜਾਓ।
ਫੜਕਾ ਨਹੀਂ ਹੈਗਾ।
ਉਹ ਐ ਨਹੀਂ ਤੁਰੀਦਾ ਹੁੰਦਾ, ਭੱਜ ਕੇ ਆਈਦਾ ਹੁੰਦਾ, ਭੱਜ ਕੇ ਆਓ। ਚੱਕਰ ਆਉਂਦੇ ਆ।
ਚੱਕਰ ਗੋਲ ਆਉਂਦੇ ਆ ਕਿ ਚੌਰਸ ਆਉਂਦੇ ਆ?
ਆਓ ਵੇ ਰਾਤ ਨੂੰ ਆਇਆ ਕਰ।
ਕਿਵੇਂ ਆ?
ਉਵੇਂ ਹੀ ਆ ਹਜੇ ਤੱਕ ਤਾਂ। ਚੱਲ ਵੀਹ ਵਾਲੀ ਲਿਆ ਜਾ ਕੇ, ਵੀਹ ਵਾਲੀ ਹੈ ਨਹੀਂ ਆਪਣੇ ਕੋਲੇ, ਵੀਹ ਵਾਲੀ ਹੈ ਨਹੀਂ ਗੀ।
ਉਹ ਲੈ
ਪੂਰੀ ਲਿਆ ਤੂੰ।
ਉਹ ਹੈ ਨਹੀਂ ਵੀਹ ਵਾਲੀ, ਆ ਜਾ।
ਲਿਆ ਇੱਕ ਸੈੱਟ ਹੋਰ ਲਾਈਏ ਪੰਦਰਾਂ ਦਾ।
ਪੰਦਰਾਂ ਵਾਲੀ ਨਹੀਂ ਆ। ਤੁਸੀਂ ਲਾਓਗੇ ਕਿ ਮੈਂ ਕਰਾਂ ਸਟਾਰਟ? ਮੈਂ ਲਾ ਆਉਣਾ। ਚੱਲ
ਲੈ ਵੀ ਉਹ ਪਾਸੇ ਹੋਈ। ਆਹ ਵੇਖ ਲਓ ਸਾਰੇ ਜਣੇ, ਵੇਖ ਲਓ ਓਏ। ਆ ਪੰਤਾਲੀ ਸਾਲਾਂ ਚੋਬਰ ਲਾਉਣ ਲੱਗਿਆ ਜੋ ਮਗਰ। ਚਲੋ ਚੱਲ ਬਈ ਚਲੋ। ਓਏ ਤਾੜੀਆਂ ਨਾ ਮਾਰੋ, ਮਗਰ ਚੱਲੋ ਓਏ।
ਚਲੋ ਚਲੋ ਵੀ ਚਲੋ।
ਆ ਥੱਲੇ ਖਾਲੀ ਲਾ ਦੇ ਭਲਾਂ ਦੀ।
ਮੈਂ ਖਾਲੀ ਲਾਉਂਗਾ। ਜੰਪ ਨਹੀਂ ਵੱਜਦਾ ਮਾਰ ਕੇ।
ਗੱਲਾਂ ਨਹੀਂ ਕਰਨੀਆਂ, ਗੱਲਾਂ ਗੱਲਾਂ ਦੇ ਨਾਲ ਨਹੀਂ, ਕੰਮ ਦੇ ਨਾਲ ਜਵਾਬ ਦਿਆ ਕਰੋ ਅਗਲੇ ਨੂੰ। ਗੱਲਾਂ ਦੇ ਨਾਲ ਕਿਸੇ ਦਾ ਜਵਾਬ ਨਹੀਂ ਦੇ ਸਕਦੇ ਆਪਾਂ।
ਆਓ ਜੀ, ਪੰਦਰਾਂ ਪੰਦਰਾਂ ਵਾਲਾ ਕਿਹਨੇ ਲਾਉਣਾ ਇੱਕ ਸੈੱਟ? ਪੰਦਰਾਂ ਵਾਲੀ ਦਿਖਾ ਦੇਣੀ। ਇੱਥੇ ਕੈਨੇਡਾ, ਇੱਥੇ ਨਿਊਜ਼ੀਲੈਂਡ,
ਰੱਸਾ ਪਾ ਲਓ ਇਹ ਚ, ਰੱਸਾ ਲਿਆਓ ਉਰੇ। ਉਹ ਬਈ ਨਹੀਂ ਗੱਲ ਉਰੇ, ਉਹ ਭੱਜ ਗਏ। ਚਲੋ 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 ਚੱਲ।
ਕਰ ਬਦਾਮ।
ਚੱਲ।
ਜਵਾਨੀ ਕਦੇ ਆ, ਜਵਾਨੀ ਤੇਰੀ ਪੂਰੀ ਘੈਂਟ ਆ, ਤੂੰ ਬਹੁਤ ਵਧੀਆ ਖੇਡ ਲਾਉਣਾ। ਲਾ ਲਾਓ ਲਾਓ, ਇੱਕ ਇੱਕ ਸੈਟ ਫਿਰ ਚੇਂਜ ਕਰਦੇ ਆ। ਰਿਵਰਸ ਲਾਉਣਾ, ਠੀਕ ਹੈ, ਆਰਾਮ ਨਾਲ ਲਾਉਣਾ, ਠੀਕ ਹੈ। ਉੱਥੋਂ ਲੈ ਕੇ ਉੱਥੋਂ ਤੱਕ ਲਾਓ, ਇਹਦੇ ਤੇ ਨਾ ਚਲਾਓ ਇਹਨੂੰ, ਇਹ ਨੱਪਿਆ ਜਾਊਗਾ। ਕਬੱਡੀ ਵਾਲੇ ਖੇਡਦੇ ਸ਼ਾਮ ਪੌੜੀਆਂ ਦੇ ਨਾਲ ਨਾਲ ਇੱਥੋਂ ਲੈ ਕੇ ਉਹ ਸਟੇਜ ਤੱਕ ਬੈਕ ਲਾਉਣੇ ਦਸ ਦਸ ਗੇੜੇ। ਓਏ ਸਿੱਖ ਲਓ ਕੁਛ, ਓਏ ਸਿੱਖ ਲਓ ਤਾਂ ਕੁਛ।
ਛੱਡ ਖਾ ਸਕਰੀਨ ਜੀ ਮੜੀ ਜੀ। ਬੈਠਣਾ ਨਹੀਂਗਾ, ਜਿਹੜਾ ਜਿਹਨੇ ਬਹਿਣਾ ਉਹਦੇ ਪੰਦਰਾਂ ਗੇੜੇ ਲੱਗਣੇ ਆ। ਥੱਲੇ ਆ ਜਾਓ।
ਖੜੇ ਰਹੋ ਭਲਾਂ ਦੀ।
ਉਹ ਪੰਜ ਲਾ ਲਈ।
ਮੁੜ ਲਓ, ਮੁੜ ਲਓ ਇੱਥੋਂ, ਮੁੜਿਓ ਮੁੜਿਓ। ਚਲੋ ਵੀ ਹਰਡਲ ਚੱਕ ਲਓ, ਪਾਸੇ ਕਰ ਲਿਆ ਹਰਡਲ।